ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸੋ ਵਣਿਆਈ, ਪੂਰਬ ਲਿਖਿਆ ਪਾਈ। ਏ ਮਨ ਤੇਰਾ ਭਾਈ ਰਹਾਉ। ਉਹ ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ, ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ। ਪੜੋ ਭਾਈ।
ਗਹਿਣਾ ਤੂੰ ਜਿੰਦ ਮੇਰੀ, ਹੋ ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀ,
ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ, ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ।
ਹੋ ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀ, ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀ, ਹੋ ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀ,
ਸੰਤ ਬਣਾ ਲੈ ਗਹਿਣਾ ਜਿੰਦੜੀਏ, ਸੰਤ ਬਣਾ ਲੈ ਗਹਿਣਾ ਜਿੰਦੜੀਏ,
ਹੋ ਸੰਤ ਬਣਾ ਲੈ ਗਹਿਣਾ ਜਿੰਦੜੀਏ, ਸੰਤ ਬਣਾ ਲੈ ਗਹਿਣਾ ਜਿੰਦੜੀਏ, ਹੋ ਸੰਤ ਬਣਾ ਲੈ ਗਹਿਣਾ ਜਿੰਦੜੀਏ।
ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ, ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ। ਹਮ ਸੰਤਨ ਕੀ ਰੇਣ ਪਿਆਰੇ, ਸੰਤ ਹਮਾਰੀ ਓਟ ਸਤਾਣੀ। ਓ ਪਰਮ ਸਤਿਕਾਰਯੋਗ ਗੁਰੂ ਗਰੀਬ ਨਵਾਜ ਧੰਨ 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 ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕਰੋ ਕਿਰਪਾ ਜਿਉ ਬੁਲਾਵੇਂ ਤਿਉ ਬੋਲਾਂ ਸੁਆਮੀ। ਕੁਦਰਤ ਕਵਣ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਹੋ ਸਾਧ ਸੰਗਤ ਜੀ, ਬ੍ਰਹਮ ਗਿਆਨੀ ਤਤਵੇਤੇ ਚੌਵੀ ਘੰਟੇ ਸਮਾਧੀ 'ਚ ਰਹਿਣ ਵਾਲੇ ਮਹਾਂਪੁਰਖ ਸੰਤ ਮਹਾਰਾਜ ਨਮੋ ਨਾਥ ਜੀ, ਜਿਨ੍ਹਾਂ ਦੇ ਬਰਸੀ ਨੂੰ ਸਮਰਪਿਤ ਪਰਸੋਂ ਤੋਂ ਰੋਜ਼ ਤੋਂ ਲੈ ਕੇ ਇਲਾਹੀ ਬਾਣੀ ਦੇ ਅਖੰਡ ਪਾਠ ਪ੍ਰਾਰੰਭ ਹੋਏ। ਭੋਗ ਤੋਂ ਉਪਰੰਤ ਕੀਰਤਨ ਦਾ ਸਮਾਂ ਬਣਿਆ ਹੈ। ਆਪਾਂ ਲਾਹਾ ਲਈਏ। ਆਪਾਂ ਆਏ ਹਾਂ ਇੱਥੇ, ਕਰੋ ਬਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਇਹਾਂ ਖਾਟ ਚਲੋ ਹਰ ਲਾਹਾ, ਆਗੇ ਵਸਣ ਸੁਹੇਲਾ। ਜਿਹੜਾ ਆਉਣ ਵਾਲਾ ਸਮਾਂ ਹੈ ਨਾ, ਇਹ ਭੁਲੇਖੇ 'ਚ ਨਾ ਆ ਜਿਓ ਵੀ ਮੈਂ ਉਹਨੂੰ ਪੁੱਛ ਕੇ ਠੀਕ ਕਰ ਲੂੰਗਾ, ਉਹਨੂੰ ਪੁੱਛ ਕੇ ਠੀਕ ਕਰ ਲਵਾਂਗਾ। ਆਉਣ ਵਾਲਾ ਸਮਾਂ ਤਾਂ ਤਾਂ ਠੀਕ ਹੋਣਾ ਜੇ ਤੂੰ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੇਗਾ, ਜੇ ਗੁਰੂ ਮਹਾਰਾਜ ਦੀ ਬਾਣੀ ਨਾਲ ਜੁੜੇਗਾ ਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਭੰਡਾਰੇ ਭਰਨੇ ਨਾਮ ਦੇ, ਜਿਹੜੇ ਨਾਮ ਔਰ ਸੇਵਾ ਦੇ ਭੰਡਾਰੇ ਭਰ ਲੈਂਦੇ ਨੇ। ਜਿਵੇਂ ਇੱਕ ਸੇਠ ਸਾਧ ਸੰਗਤ ਜੀ, ਸਮਾਂ ਬਹੁਤ ਸੀਮਤ ਹੈ। ਇੱਕ ਸੇਠ ਦੇ ਕੋਲ ਕਰੋੜਾਂ ਰੁਪਏ ਦਾ ਧਨ ਹੈ, ਕੋਈ ਕਮੀ ਨਹੀਂ। ਉਮਰ ਲੰਘਦੀ ਜਾਂਦੀ ਹੈ, ਘਰ ਔਲਾਦ ਨਹੀਂ ਹੋਈ। ਸੇਠ ਦਾ ਚਿਹਰਾ ਉੜਿਆ ਹੋਇਆ। ਕੋਈ ਗੁਰਮੁਖ ਪਿਆਰਾ ਮਿਲਿਆ, ਕਹਿੰਦਾ ਸੇਠਾ ਤੇਰੇ ਚਿਹਰੇ ਉੱਪਰ ਤਾਂ ਰੌਣਕਾਂ ਹੋਣੀਆਂ ਚਾਹੀਦੀਆਂ ਸੀ, ਤੇਰੇ ਕੋਲ ਇੰਨਾ ਧਨ ਹੈ, ਇੰਨੀ ਸੰਪਤੀ, ਇੰਨੀ ਮਾਇਆ ਹੈ, ਤੇਰਾ ਚਿਹਰਾ ਉੱਡਿਆ ਪਿਆ। ਸੇਠ ਕਹਿੰਦਾ ਅਸਲ ਵਿੱਚ ਧਨ ਦੀ ਕਮੀ ਨਹੀਂ, ਮਾਇਆ ਦੀ ਕਮੀ ਨਹੀਂ, ਸੰਪਤੀ ਦੀ ਕੋਈ ਕਮੀ ਨਹੀਂ, ਪਰ ਇਹਨੂੰ ਸਾਂਭਣ ਵਾਲਾ ਮੇਰੇ ਘਰ ਵਿੱਚ ਕੋਈ ਵੀ ਨਹੀਂ ਹੈ, ਮੇਰੇ ਔਲਾਦ ਨਹੀਂ ਹੋਈ। ਉਹਨੂੰ ਉਸ ਵੇਲੇ ਗੁਰਮੁਖ ਨੇ ਕਿਹਾ ਵੀ ਤੂੰ ਕਿਸੇ ਮਹਾਂਪੁਰਖਾਂ ਦਾ ਪੱਲਾ ਫੜ ਲੈ, ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਉਹ ਨਾਮ ਨਾਲ ਪਿਆਰ ਕਰਦੇ ਨੇ ਔਰ ਨਾਮ ਨਾਲ ਪਿਆਰ ਕਰਨ ਲਾ ਦਿੰਦੇ ਨੇ ਸਤਿਪੁਰਖ ਵੀ ਨਾਮ ਤੋਂ ਬਿਨਾਂ ਤੇਰਾ ਕੁਛ ਨਹੀਂ ਬਣਨਾ, ਤੂੰ ਨਾਮ ਜਪ ਕੇ ਨਾ ਆਉਣ ਵਾਲਾ ਸਮਾਂ ਵਧੀਆ ਬਣਾ ਲੈ।
ਅੱਗੇ ਵਸਣ ਸੁਹੇਲਾ ਤੇਰਾ ਹੋਵੇ, ਇਹਾਂ ਲਾਹਾ ਖਟ ਨਾਮ ਦਾ। ਸੁਹੇਲਾ ਤੇਰਾ, ਇਹਾਂ ਲਾਹਾ ਖਟ ਨਾਮ ਦਾ। ਅੱਗੇ ਵਸਣ ਸੁਹੇਲਾ ਤੇਰਾ ਹੋਵੇ, ਇਹਾਂ ਲਾਹਾ ਖਟ ਨਾਮ ਦਾ। ਅੱਗੇ ਵਸਣ ਸੁਹੇਲਾ ਤੇਰਾ, ਇਹਾਂ ਲਾਹਾ ਖਟ ਨਾਮ ਦਾ। ਕਰੋ ਬਨੰਤੀ ਸੁਣੋ ਮੇਰੇ ਮੀਤਾ, ਇਹਾਂ ਖਟ ਚਲੋ ਹਰ ਲਾਹਾ। ਹੁਣ ਕੋਈ ਗੁਰਮੁਖ ਮਿਲਿਆ, ਉਹ ਕਹਿੰਦਾ ਫਿਰ ਤੂੰ ਐਂ ਕਰ, ਜੇ ਤੇਰੇ ਘਰ ਔਲਾਦ ਨਹੀਂ ਕਿਸੇ ਮਹਾਂਪੁਰਖਾਂ ਦਾ ਪੱਲਾ ਫੜ ਲੈ, ਉਹ ਰੇਖ ਜੇਖ ਮਾਰ ਦੇਣਗੇ। ਗੱਲ ਮੁੱਕਦੀ ਗੁਰਸਿੱਖ ਮਹਾਂਪੁਰਖਾਂ ਕੋਲ ਲੈ ਗਿਆ। ਮਹਾਂਪੁਰਖਾਂ ਨੇ ਉਹਨੂੰ ਸਮਝਾਉਣਾ ਕੀਤਾ, ਜਿੰਨੀ ਸੰਪਤੀ ਹੈ ਇਹ ਤੇਰੇ ਆਦੀਆਂ ਨੇ ਲੈ ਜਾਣੀ ਹੈ, ਤੇਰੇ ਕੋਲ ਤਾਂ ਕੁਛ ਨਹੀਂ ਰਹਿਣਾ। ਤੂੰ ਇੱਕ ਲੰਗਰ ਤਿਆਰ ਕਰ ਲੈ, ਲੰਗਰ ਬਣਾ ਲੈ ਘਰ ਵਿੱਚ, ਆਏ ਗਏ ਸਾਧੂਆਂ ਨੂੰ ਲੰਗਰ ਛਕਾਇਆ ਕਰ। ਕੋਈ ਵੀ ਭੁੱਖਾ ਤਰਾਇਆ ਆਵੇ, ਲੰਗਰ ਛਕਾਉਣਾ ਤਾਂ ਉਹਨਾਂ ਨੂੰ ਨਾਲੇ ਭਾਂਡੇ ਆਪ ਮਾਂਜਣੇ ਨੇ, ਸੇਵਾ ਆਪ ਕਰਨੀ ਹੈ। ਸੇਠ ਨੇ ਗੱਲ ਮੰਨ ਲਈ, ਘਰ ਆ ਕੇ ਲੰਗਰ ਸ਼ੁਰੂ ਕਰ ਦਿੱਤਾ।
ਕਈ ਮੰਡਲੀਆਂ ਆਈਆਂ, ਕਈ ਬਰੇ ਲੰਘ ਗਏ, ਕੋਈ ਪੁੱਜੀ ਹਸਤੀ ਬਾਬਾ ਜੀ ਵਰਗੀ। ਉਹ ਬਿਰਲੇ ਬਿਰਲੇ ਮਹਾਂਪੁਰਖ ਹੁੰਦੇ ਨੇ ਜਿਹੜੇ ਜੱਗ ਮੇ ਉੱਤਮ ਕਾਢੀਏ ਬਿਰਲੇ ਕੇਈ ਕੇ, ਕੋਈ ਬਿਰਲੇ ਬਿਰਲੇ। ਉਹਨਾਂ ਨੇ ਪੁੱਛਿਆ, ਸੇਠਾ ਆਹ ਲੰਗਰ ਕਾਹਦੇ ਵਾਸਤੇ ਲਾਇਆ? ਮੈਂ ਸੁਣਿਆ ਕਈ ਸਾਲ ਹੋ ਗਏ ਤੈਨੂੰ ਛਕਾਉਂਦੇ ਨੂੰ। ਸੇਠ ਨੇ ਕਿਹਾ, ਮਹਾਰਾਜ ਜੀ ਔਲਾਦ ਵਾਸਤੇ ਲਾਇਆ ਸੀ, ਪਰ ਹੁਣ ਤਾਂ ਮਨ ਦੀ ਇੱਛਾ ਹੀ ਖਤਮ ਹੋ ਗਈ। ਮਹਾਂਪੁਰਖ ਕਹਿੰਦੇ, ਤਰੀਕ ਲਿਖ ਲੈ, ਅਗਲੇ ਸਾਲ ਅੱਜ ਦੇ ਦਿਨ ਤੋਂ ਪਹਿਲਾਂ ਪਹਿਲਾਂ ਤੇਰੇ ਘਰ ਪੁੱਤਰ ਹੋ ਜਾਵੇਗਾ। ਮਹਾਂਪੁਰਖਾਂ ਨੇ ਬਖਸ਼ ਕਰ ਦਿੱਤੀ। ਫੇਰ ਸੇਠ ਪੰਡਤ ਕੋਲ ਗਿਆ। ਧਿਆਨ ਦਿਓ, ਜਿਹੜੇ ਪੰਡਤ ਨੇ ਕਿਹਾ ਸੀ ਕਈ ਬਰੇ ਤੇਰੇ ਕਰਮਾਂ 'ਚ ਪੁੱਤਰ ਨਹੀਂ, ਕਈ ਜਨਮ, ਉਹਦੇ ਕੋਲ ਗਿਆ। ਪੰਡਤ ਨੇ ਜਦੋਂ ਆਪਣੀ ਪੱਤਰੀ ਦੇਖੀ ਤਾਂ ਇੱਕ ਸਾਲ ਦੇ ਅੰਦਰ ਉਹਦੇ ਘਰ ਪੁੱਤਰ ਹੋ ਗਿਆ। ਪੰਡਤ ਕੋਲ ਗਿਆ ਸੇਠ, ਤਾਂ ਪੰਡਤ ਨੇ ਕਹਿ ਦਿੱਤਾ ਵੀ ਤੇਰੇ ਮੁੰਡੇ ਦੀ ਉਮਰ ਗਿਆਰਾਂ ਸਾਲ ਗਿਆਰਾਂ ਦਿਨ ਹੈ, ਸਾਰੀ ਐਨੀ ਉਮਰ ਹੈ। ਸੇਠ ਫੇਰ ਉਦਾਸ ਹੋ ਗਿਆ ਵੀ ਪੁੱਤਰ ਵੀ ਹੋਇਆ, ਐਨੀ ਸੇਵਾ ਵੀ ਕੀਤੀ, ਪਰ ਬੱਚਾ ਫੇਰ ਛੋਟੀ ਉਮਰ। ਚਲੋ ਅੱਗੇ ਛੋਟੀ ਉਮਰ ਸ਼ਾਦੀਆਂ ਕਰ ਦਿੰਦੇ, ਉਹਨੇ ਅੱਠ ਨੌ ਸਾਲ ਦੇ ਉਮਰ ਦੇ ਵਿੱਚ ਆਪਣੇ ਬੱਚੇ ਦੀ ਸ਼ਾਦੀ ਕਰ ਲਈ। ਘਰ ਵਿੱਚ ਬੱਚੀ ਚੰਗੇ ਪਰਿਵਾਰ ਵਿੱਚੋਂ, ਸੇਵਾ ਵਾਲੇ ਪਰਿਵਾਰ ਵਿੱਚੋਂ ਆਈ ਸੀ, ਉਹਨੂੰ ਸੋਝੀ ਸੀ। ਕੋਈ ਮਹਾਤਮਾ ਆਵੇ ਉਹਨੇ ਪ੍ਰਸ਼ਾਦਾ ਛਕਾਉਣਾ, ਕੋਈ ਭੁੱਖਾ ਤਿਰਹਾਇਆ ਆਵੇ ਉਹਨੇ ਸੇਵਾ 'ਚ ਜੁੜ ਗਈ। ਇੱਕ ਦਿਨ ਬਾਬਾ ਕਮਲਦਾਸ ਜੀ, ਬਾਬਾ ਕਮਲੀਆ, ਜਿਹਨੂੰ ਬਾਬਾ ਕਮਲੀਆ ਕਹਿੰਦੇ ਸੀ, ਜਿਹਨੇ ਸਾਰੀ ਉਮਰ ਬਾਬਾ ਸ੍ਰੀ ਚੰਦ ਮਹਾਰਾਜ ਜੀਆਂ ਨੂੰ ਆਪਣੇ ਮੋਢਿਆਂ 'ਤੇ ਚੱਕ ਕੇ ਰੱਖਿਆ। ਜਿੱਧਰ ਨੂੰ ਜਾਣਾ ਉਦੋਂ ਬਚਨ ਕਰਨਾ, ਕਮਲਦਾਸ ਆ ਬਈ ਚੱਲੀਏ। ਕਮਲਦਾਸ ਨੇ ਕੋਲ ਆ ਜਾਣਾ, ਬਾਬਾ ਜੀਆਂ ਨੇ ਮੋਢਿਆਂ 'ਤੇ ਬਹਿ ਜਾਣਾ, ਮੀਚ ਅੱਖਾਂ ਅੱਖਾਂ ਮੀਚਣੀਆਂ, ਜਿੱਥੇ ਪਹੁੰਚਣਾ ਉੱਥੇ ਪਹੁੰਚਾ ਦੇਣਾ, ਰਹੇ ਮੋਢਿਆਂ 'ਤੇ। ਇਸੇ ਤਰ੍ਹਾਂ ਕਮਲਦਾਸ ਦੀ ਬਹੁਤੀ ਕਮਾਈ ਵੱਧ ਗਈ, ਬਹੁਤ ਕਮਾਈ ਵੱਧ ਗਈ, ਪਰ ਕੋਈ ਦਿਖਾਵਾ ਨਹੀਂ, ਕੋਈ ਦਿਖਾਵਾ ਨਹੀਂ ਹੈ, ਨਾ ਕੋਈ ਬਹੁਤਾ ਗੁੱਸਾਪਨ ਹੈ। ਐਂ ਬਾਹਰਲੇ ਪਾਸੇ ਜਾ ਕੇ ਉਹ ਸੇਠ ਦੇ ਘਰ ਕੌੜੇ ਨਾਲ ਖੜ੍ਹੇ ਹੋ ਗਏ, ਭੁੱਖ ਲੱਗੀ ਹੋਈ ਸੀ। ਉਹ ਬੱਚੀ ਨੇ ਸਮਝਿਆ ਵੀ ਇਹ ਮਹਾਂਪੁਰਖ ਕੋਈ ਰੋਟੀ ਖਾਣ ਆਏ ਨੇ। ਉਹਨੇ ਚਾਰ ਪ੍ਰਸ਼ਾਦੇ ਉੱਪਰ ਸਬਜ਼ੀ ਪਾ ਕੇ ਐਂ ਖੜ੍ਹਿਆਂ ਨੂੰ ਫੜਾ ਦਿੱਤੀ। ਮਹਾਂਪੁਰਖਾਂ ਨੇ ਖੜ੍ਹਿਆਂ ਨੇ ਹੀ ਚਾਰੇ ਪ੍ਰਸ਼ਾਦੇ ਛਕ ਲਏ। ਛਕ ਲਏ।
ਤੇ ਖੜਿਆਂ ਨੂੰ ਹੀ ਓਕ ਨਾਲ ਐ ਪਾਣੀ ਪਿਲਾ ਦਿੱਤਾ, ਪਾਣੀ ਪੀ ਲਿਆ। ਜਦੋਂ ਹੱਥ ਧੋ ਕੇ ਚੂਲਾ ਪੜਨ ਲੱਗੇ, ਕਹਿੰਦੇ ਚਾਲੀ ਸਾਲ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਚਾਲੀ ਸਾਲ। ਹੁਣ ਨਾ ਤਾਂ ਉਸ ਲੜਕੀ ਨੇ ਕਿਹਾ ਮੇਰੇ ਪਤੀ ਦੀ ਉਮਰ ਅੱਜ ਖਤਮ ਹੋ ਜਾਣੀ ਹੈ, ਨਾ ਕਿਸੇ ਹੋਰ ਨੇ ਕਿਹਾ। ਇਹਨੂੰ ਕਹਿੰਦੇ ਨੇ ਜਿਹੜੇ ਤੱਤ ਵੇਤੇ ਨੇ, ਉਹ ਅੰਦਰਲੀਆਂ ਜਾਣਦੇ ਨੇ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਅੰਦਰਲੀਆਂ ਪੀੜਾਂ ਨੂੰ, ਦਰਦਾਂ ਨੂੰ ਪਛਾਣਦੇ ਨੇ। ਜਦੋਂ ਚਾਲੀ ਸਾਲ ਕਿਹਾ ਨਾ, ਤੇ ਮਹਾਂਪੁਰਖ ਤਾਂ ਕਮਲਦਾਸ ਜੀ ਲੰਘ ਗਏ। ਪੰਡਤ ਘਰ ਆਇਆ ਵੀ ਅੱਜ ਮੁੰਡੇ ਨੇ ਪੂਰਾ ਹੋ ਜਾਣਾ ਹੈ। ਜਦ ਮੁੰਡਾ ਭੱਜਿਆ ਫਿਰਦਾ ਦੇਖਿਆ, ਪੰਡਤ ਕਹਿਣ ਲੱਗਿਆ ਸੇਠ ਨੂੰ ਵੀ ਤੇਰੇ ਬੱਚੇ ਦੀ ਅੱਜ ਪੂਰਾ ਹੋ ਜਾਣਾ ਸੀ। ਜਦ ਪੱਤਰੀ ਦੇਖੀ, ਉੱਥੇ ਚਾਲੀ ਸਾਲ ਬਣੇ ਪਏ। ਚਾਲੀ ਸਾਲ ਗਿਆਰਾਂ ਸਾਲਾਂ ਤੋਂ ਉਹਦੀ ਜੋਸ਼ 'ਚ ਨੇ ਦੱਸਤਾ ਵੀ ਚਾਲੀ ਸਾਲ ਹੋ ਗਏ ਉਮਰ ਮੁੰਡੇ ਦੀ। ਉਹਨੇ ਪੁੱਛਿਆ ਕੋਈ ਆਇਆ ਸੀ? ਕਹਿੰਦੇ ਬਾਬਾ ਕਮਲਦਾਸ ਜੀ ਆਇਆ ਸੀ, ਪ੍ਰਸ਼ਾਦਾ ਛਕ ਕੇ ਗਏ ਨੇ। ਤਾਂ ਚਲੋ ਉਹਨੂੰ ਪੁੱਛੀ, ਉਹਦਾ ਰੱਬ ਦਾ ਸ਼ਰੀਕ ਬਣ ਗਿਆ, ਉਹਨੇ ਉਮਰ ਵਧਾ ਦਿੱਤੀ। ਬਾਬਾ ਕਮਲਦਾਸ ਜੀ ਖੇਤਾਂ ਵਿੱਚ ਐਂ ਲਾਈ ਵੱਟ ਦਾ ਸਿਰਹਾਣਾ, ਜਿਹੜੀਆਂ ਅੱਖੀਂ ਦੇਖੀਆਂ ਹੋਣ ਨਾ ਗੱਲਾਂ। ਛੱਬੀ ਜੇਠ ਦਾ ਮਹੀਨਾ ਸੀ, ਦਿਨ ਛੱਬੀ ਜੇਠ ਵਾਲਾ, ਤੇ ਐਂ ਬਾਬਾ ਜੀ ਦਾ ਕੰਨ ਵੀ ਭਰ ਗਿਆ ਸੰਗਤਾਂ ਨਾਲ। ਮੈਨੂੰ ਕਹਿੰਦੇ ਇੱਕ ਕੱਪੜਾ ਚੱਕ ਲੈ ਇੱਥੋਂ, ਆਪਾਂ ਖੇਤ 'ਚ ਪੈ ਜਾਣਾ। ਡਲਿਆਂ ਵਾਲੇ ਖੇਤ ਵਿੱਚ ਡਲੇ ਦਾ ਲਾ ਕੇ ਨਾ ਸਿਰਹਾਣਾ, ਉੱਥੇ ਹੀ ਆਰਾਮ ਨਾਲ ਪੈ ਗਏ। ਕਹਿੰਦੇ ਤੁਸੀਂ ਬਹਿ ਜਾਓ, ਮੈਂ ਘੰਟਾ ਇੱਥੇ ਆਰਾਮ ਕਰ ਲਵਾਂ। ਡਲਿਆਂ 'ਚ ਪੈ ਗਏ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਉਹਨਾਂ ਨੂੰ ਕੋਈ ਬਹੁਤਾ ਦਿਖਾਵੇ ਦੀ ਲੋੜ ਨਹੀਂ ਪੈਂਦੀ। ਜਿੱਥੇ ਨੀਂਦ ਆ ਗਈ, ਨੀਂਦ ਤਾਂ ਫਰੀਦ ਦੀ ਮਾਂ ਨੇ ਕਿਹਾ ਸੀ, ਪੁੱਤਰਾ ਲੇਫ ਤਲਾਈਆਂ ਤੇ ਸੌਂਵੀਂ। ਉਹ ਕਹਿੰਦਾ ਮਾਂ ਲੇਫ ਤਲਾਈਆਂ ਕਿੱਥੇ ਮਿਲਣਗੀਆਂ ਜੰਗਲ ਵਿੱਚ? ਫਰੀਦ ਦੀ ਮਾਂ ਕਹਿਣ ਲੱਗੀ, ਪੁੱਤਰਾ ਜਦ ਨੀਂਦ ਹੱਡ ਤੋੜ ਦੇਵੇ ਨਾ, ਨੀਂਦ ਆਪਣੇ ਹੱਡ ਤੋੜ ਦੇਵੇ ਵੀ ਹੁਣ ਮੈਂ ਬੈਠ ਹੀ ਨਹੀਂ ਸਕਦਾ, ਫਿਰ ਚਾਹੇ ਡਲਿਆਂ ਤੇ ਪੈ ਜੀ, ਉੱਥੇ ਵੀ ਲੇਫ ਤਲਾਈਆਂ ਵਰਗੀ ਨੀਂਦ ਆ ਜਾਵੇਗੀ। ਤੇ ਇਸੇ ਤਰ੍ਹਾਂ ਐਂ ਡਲਿਆਂ ਜਿਹਾਂ ਵਿੱਚ ਇੱਕ ਵੱਟ ਦਾ ਸਰ੍ਹਾਣਾ ਲਾ ਕੇ ਟੇਢੇ ਪਏ ਨੇ ਬਾਬਾ ਕਮਲਦਾਸ ਜੀ। ਇਹਨੇ ਜਾ ਕੇ ਲੱਤ ਮਾਰੀ ਢੂਹੀ ਵਿੱਚ, ਰੱਬ ਦੇ ਸ਼ਰੀਕਾ ਉਮਰ ਵਧਾਈ ਹੈ, ਉੱਠ। ਬਾਬਾ ਕਮਲਦਾਸ ਨੇ ਨੇਤਰ ਨਹੀਂ ਪੱਟੇ ਤੇ ਕਹਿੰਦੇ ਸੱਠ ਸਾਲ, ਵੀਹ ਸਾਲ ਦੀ ਮੋਹਰ ਹੋਰ ਲਾ ਦਿੱਤੀ। ਜਦ ਬ੍ਰਾਹਮਣ ਨੇ ਇੱਕ ਲੱਤ ਹੋਰ ਮਾਰੀ ਤੇ ਬਾਬਾ ਜੀ ਕਹਿੰਦੇ ਭਾਈ ਅੱਸੀ ਸਾਲ। ਜਦ ਦੇਖੀ ਪੱਤਰੀ ਉੱਤੇ ਅੱਸੀ ਸਾਲ ਬਣੇ ਪਏ, ਕਿਉਂਕਿ ਉਹਨੂੰ ਮਹਾਂਪੁਰਖ ਕਹਿਣ ਲੱਗੇ ਹੰਕਾਰੀਆ, ਇੱਕ ਲੱਤ ਹੋਰ ਮਾਰ ਦੇ, ਮੇਰੇ ਗੁਰੂ ਨਾਨਕ ਨੂੰ ਹੰਕਾਰ ਨਹੀਂ ਭਾਉਂਦਾ, ਉਮਰ ਸੌ ਸਾਲ ਦੀ ਕਰ ਦੇਵਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਉਹ ਵੇਦ ਮਾਰ ਕੇ ਸੁਣਾਉਂਦੇ ਕੂਕਾਂ, ਭਾਵੇ ਨਾ ਹੰਕਾਰ ਰੱਬ ਨੂੰ। ਮਾਰ ਕੇ ਸੁਣਾਉਂਦੇ, ਭਾਵੇ ਨਾ ਹੰਕਾਰ ਰੱਬ ਨੂੰ। ਵੇਦ ਮਾਰ ਕੇ ਸੁਣਾਉਂਦੇ ਕੂਕਾਂ, ਭਾਵੇ ਨਾ ਹੰਕਾਰ ਰੱਬ ਨੂੰ। ਮਾਰ ਕੇ ਸੁਣਾਉਂਦੇ, ਭਾਵੇ ਨਾ ਹੰਕਾਰ ਰੱਬ ਨੂੰ। ਹਰ ਜੀਉ ਹੰਕਾਰ ਨਾ ਭਾਵੇ, ਵੇਦ ਕੂਕ ਸੁਣਾਵੈ, ਵਿਦਵਾਨ ਬਣ ਜਾਵੇ, ਵਿੱਦਿਆ ਦਾ ਹੰਕਾਰ ਹੋ ਜਾਵੇ, ਭਜਨੀਕ ਬਣ ਜਾਵੇ, ਆਪਣੇ ਭਜਨ ਬੰਦਗੀ ਦਾ ਹੰਕਾਰ ਹੋ ਜਾਵੇ, ਜਾਂ ਦੁਨੀਆਂਦਾਰੀ ਵਿੱਚ ਵੱਡਾ ਬਣ ਜਾਵੇ, ਆਪਣੇ ਆਪ ਦਾ ਹੰਕਾਰ ਹੋ ਜਾਵੇ, ਮੇਰੇ ਵਰਗਾ ਕੋਈ ਨਹੀਂ। ਇਹ ਗੱਲਾਂ ਰੱਬ ਨੂੰ ਨਹੀਂ ਭਾਉਂਦੀਆਂ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਨੈ ਜਲ ਥਲ ਮਹੀਲ ਸੋਏ। ਉਹਦਾ ਕਰਨ ਕਰਾਮ ਤਾਂ ਆਪ ਹੈ ਉਹ। ਜਦੋਂ ਪੰਡਤ ਨੇ ਪੱਤਰੀ ਦੇਖੀ ਤਾਂ ਉੱਥੇ ਅੱਸੀ ਸਾਲ ਬਣੇ ਪਏ। ਪੰਡਤ ਨੂੰ ਮਹਾਂਪੁਰਖ ਕਹਿੰਦੇ, ਬਾਬਾ ਕਮਲੀਆ ਜੀ, ਕਹਿੰਦੇ ਇੱਕ ਲੱਤ ਹੋਰ ਮਾਰ ਦੇ, ਸੌ ਸੇਠ ਦਾ ਬੇੜਾ ਪਾਰ ਕਰ ਦਈਏ, ਸੌ ਸਾਲ ਦੀ ਉਮਰ ਕਰ ਦਈਏ। ਕਮਲ ਉਹ ਪੰਡਤ ਬਾਬਾ ਕਮਲ ਦਾਸ ਜੀ ਦੇ ਪਾਵਨ ਚਰਨਾਂ 'ਤੇ ਡਿੱਗ ਪਿਆ, ਚਰਨਾਂ 'ਤੇ ਡਿੱਗ ਪਿਆ, ਲੰਬਾ ਪੈ ਗਿਆ। ਉੱਠੇ ਮਹਾਂਪੁਰਖ, ਕਹਿੰਦੇ ਕੀ ਗੱਲ?
ਕਹਿੰਦਾ ਮਹਾਰਾਜ ਜੀ, ਜਿਹੜਾ ਸਾਧ ਕੀ ਮਹਿਮਾ ਵੇਦ ਨਾ ਜਾਣੇ, ਜੇਤਾ ਸੁਨੇ ਤੇਤਾ ਬਖਿਆਨ। ਸਤਪੁਰਖਾਂ ਦੀ ਮਹਿਮਾ ਨੂੰ ਜੋਸ਼ਤ ਨਹੀਂ ਜਾਣ ਸਕਦੀ, ਸਤਪੁਰਖਾਂ ਦੀ ਮਹਿਮਾ ਨੂੰ ਹੋਰ ਕੋਈ ਵਸਤੂ ਨਹੀਂ ਜਾਣ ਸਕਦੀ। ਸਤਪੁਰਖਾਂ ਦੀ ਕਮਾਈ ਉਹ ਇੰਨੀ ਵੱਧ ਜਾਂਦੀ ਹੈ, ਜੋ ਕਹਿੰਦੇ ਨੇ ਪੂਰਾ ਹੋ ਜਾਂਦਾ। ਤਾਂ ਤੇ ਸਾਧ ਸੰਗਤ ਜੀ, ਉਸ ਵੇਲੇ ਫਿਰ ਸੇਠ ਨੇ, ਵਾਹਿਗੁਰੂ ਉਸ ਬ੍ਰਾਹਮਣ ਨੇ ਯਾਰ ਸੇਠ ਨੇ ਨਾਲੇ ਕਮਲਦਾਸ ਦੇ ਚਰਨ ਫੜੇ, ਨਾਲੇ ਨਮਸਕਾਰ ਨੱਕ ਰਗੜਿਆ, ਨਾਲੇ ਫੇਰ ਉਦੋਂ ਆ ਬੇਨਤੀ ਕੀਤੀ, ਉਹ ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ, ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ।
ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ, ਸੰਤ ਬਣਾ ਲੈ ਗਹਿਣਾ ਤੂੰ, ਸੰਤ ਬਣਾ ਲੈ ਗਹਿਣਾ,
ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ, ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ।
ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ, ਸੰਤ ਬਣਾ ਲੈ ਗਹਿਣਾ ਤੂੰ, ਤੂੰ ਜਿੰਦ ਮੇਰੀਏ, ਸੰਤ ਬਣਾ ਲੈ ਗਹਿਣਾ ਤੂੰ,
ਸੰਤ ਬਣਾ ਲੈ ਗਹਿਣਾ ਜਿੰਦੜੀਏ, ਸੰਤ ਬਣਾ ਲੈ ਗਹਿਣਾ ਜਿੰਦੜੀਏ।
ਸੰਤ ਬਣਾ ਲੈ ਗਹਿਣਾ ਜਿੰਦੜੀਏ, ਸੰਤ ਬਣਾ ਲੈ, ਸੰਤ ਬਣਾ ਲੈ ਗਹਿਣਾ ਜਿੰਦੜੀਏ,
ਸੰਤ ਬਣਾ ਲੈ ਗਹਿਣਾ ਤੂੰ ਜਿੰਦ, ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ।
ਓ ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ, ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇਰੀਏ, ਸੰਤ ਬਣਾ ਲੈ ਗਹਿਣਾ ਤੂੰ ਜਿੰਦ ਮੇ,
ਹਮ ਸੰਤਨ ਕੀ ਰੇਣ ਪਿਆਰੇ,
ਓ ਹਮ ਸੰਤਨ ਕੀ ਸ਼ਰਣਾ,
ਸੰਤ ਹਮਾਰੀ ਓਟ ਸਤਾਣੀ।
ਸੰਤ ਹਮਾਰਾ ਗਹਿਣਾ।
ਆਓ ਸਾਧ ਸੰਗਤ ਜੀ, ਬੋਲਦਿਆਂ ਕਈ ਪ੍ਰਕਾਰ ਦੀਆਂ ਤਰੁੱਟੀਆਂ ਰਹਿ ਜਾਂਦੀਆਂ ਨੇ। ਐਤਕੀ ਬਾਬਾ ਤੇਜੀ ਜੀ ਨੇ ਟਾਈਮ ਫੀਸ ਸਾਹਮਣੇ ਰੱਖਤਾ ਵੀ ਵੀ ਨਿਗਾਹ ਟਾਈਮ ਫੀਸ 'ਚ ਰਹੇ, ਕੀਰਤਨ ਜ਼ਿਆਦਾ ਹੋਊਗਾ ਦੇਖੀ ਜਾਊਗਾ, ਵੀ ਟਾਈਮ ਫੀਸ 'ਤੇ ਨਿਗਾਹ ਰਹੇ, ਵੀ ਟਾਈਮ ਨਾ ਵੱਧ ਲੱਗ ਜਾਵੇ। ਆਓ ਹੋਈਆਂ ਭੁੱਲਾਂ ਤੋਂ ਖਿਮਾ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ।